ਆ ਜਾਓ ਇੱਧਰ ਵੀ।
ਇਹ ਬਾਈ ਅਸਲ ਦੇ ਵਿੱਚ ਇਹ ਟਰੈਕਟਰ ਨਾ ਸਾਡੇ ਭੂਆ ਜੀ ਕਾ, ਇਹ ਮੜਿਆਣੀ ਪਿੰਡ ਤੋਂ ਆ ਮੁੱਲਾਪੁਰ ਦੇ ਨਾਲ, ਤੇ ਇਹ ਵੀਰੇ ਆ ਮੇਰੇ ਵੱਡੇ ਗੁਰਪ੍ਰੀਤ ਤੇ ਹੈਪੀ, ਅਮਰਜੀਤ ਆ ਵੀਰੇ ਦਾ ਨਾਂ।
ਹਾਂਜੀ ਬਾਈ। ਠੀਕ ਆ ਬਾਈ। ਠੀਕ ਆ ਬਾਈ। ਹਾਂਜੀ।
ਇਹ ਮਤਲਬ ਇਹ ਦੋਨੇ ਟਰੈਕਟਰ ਕਿਸੇ ਟਾਈਮ ਇਕੱਠੇ ਸੀਗੇ, ਤੇਈਆਂ ਸਾਲਾਂ ਬਾਅਦ ਦੁਬਾਰਾ ਇਕੱਠੇ ਹੋ ਗਏ।
ਅੱਛਾ।
ਸਾਡੇ ਕੋਲ ਇਹ ਹੁੰਦਾ ਸੀ ਅਠਾਰਾਂ ਗਿਆਰਾਂ ਤੇ ਇਹ ਵੀਰੇ ਹੁਣਾਂ ਕੋਲ ਇਹ ਸੀਗਾ ਫੋਰਡ ਛੱਤੀ ਸੌ।
ਹਾਂਜੀ।
ਇਹ ਉਨਾਨਵੇਂ ਦੇ ਵਿੱਚ ਇਹਨਾਂ ਨੇ ਨਵਾਂ ਲਿਆ ਸੀ, ਸਾਡੇ ਵਾਲਾ ਚੁਰਾਨਵੇਂ ਮਾਡਲ ਸੀ ਪਰ ਅਸੀਂ ਲਿਆਏ ਛਿਆਨਵੇਂ ਸੀ, ਉਹ ਥੋੜ੍ਹਾ ਜਿਹਾ ਚੱਲਿਆ ਲਿਆ ਸੀ।
ਠੀਕ ਹੈ। ਠੀਕ ਹੈ ਬਾਈ।
ਮਤਲਬ ਇਕੱਠੇ ਰਹੇ ਅਸੀਂ ਇੱਕ ਦੂਜੇ ਦਾ ਕੰਮ ਕੁਮ ਕਰਾਉਂਦੇ, ਕਿਉਂ ਇਹ ਵੱਡਾ ਸੀ ਉਸ ਉਸ ਟਾਈਮ ਦੇ ਵਿੱਚ, ਇਹ ਪਾਵਰ ਦੀ ਇਹਦੀ ਬਹੁਤ ਜ਼ਿਆਦਾ ਸੀਗੀ ਸੰਤਾਲੀ ਪਾਵਰ ਦਾ, ਹਾਂ ਉਹ ਹੁਣ ਵੀਹ ਪਾਵਰ ਦਾ।
ਸੰਤਾਲੀ ਘਾਸ ਪਾਵਰ ਦਾ, ਹਾਂ ਬਾਈ। ਵੀਹ ਪਾਵਰ ਦਾ।
ਮਤਲਬ ਫਿਰ ਅਸੀਂ ਇੱਕ ਦੂਜੇ ਨਾਲ ਬਹੁਤਾ, ਘਰ ਵੀ ਜਦੋਂ ਪਿਆ ਉਦੋਂ ਵੀ ਦੋਨਾਂ ਨੇ ਇਕੱਠਿਆਂ ਨੇ ਭਰਤ ਪਾਈ ਆ।
ਗੱਠੇ ਨੇ ਪਾਈ ਹੈ।
ਹਾਂ, ਤੇ ਇਹ ਮਾਡਲ ਹੈਗਾ ਉੱਨੀ ਸੌ ਤਰਾਨਵੇਂ।
ਇਹ ਮਾਡਲ ਇਹ ਵੀ
ਹਾਂ, ਇਹ ਬਾਅਦ ਚ ਲਿਆਂਦਾ ਪਰ ਉਹ ਉਨਾਨਵੇਂ ਵਾਲਾ ਸਾਨੂੰ ਨਹੀਂ ਮਿਲ ਸਕਿਆ।
ਤਰਾਨਵੇਂ, ਠੀਕ ਹੈ ਬਾਈ। ਠੀਕ ਹੈ ਬਾਈ।
ਪਰ ਮਤਲਬ ਫੋਰਡ ਛੱਤੀ ਸੌ ਉਹਨਾਂ ਵਾਲਾ ਇਹਦਾ ਕੰਮ ਕੀਤਾ ਸੀਗਾ ਉਦੋਂ ਅਸੀਂ ਸਾਰਾ ਇਹ ਕੀਤਾ ਇਹਦਾ ਟੋਟਲ, ਪਰ ਇਹਦਾ ਪੰਪ ਕਿਸੇ ਉਹੇ ਜਿਹੇ ਮਿੱਤਰ ਤੋਂ ਕਰਾ ਬੈਠੇ, ਸੈੱਟ ਨਹੀਂ ਆਇਆ, ਹੁਣ ਖੋਲ੍ਹਿਆ ਹੋਇਆ।
ਆਹ ਖੋਲਿਆ ਪਿਆ ਨਾ।
ਹਾਂ, ਪਰ ਮਤਲਬ ਇਹਦੀ ਵੱਡੀ ਥਿਊਰੀ ਇਹੀ ਆ ਵੀ ਇਹ ਦੋਨੇ ਤੇਈਆਂ ਸਾਲਾਂ ਬਾਅਦ ਇਕੱਠੇ ਹੋ ਗਏ ਦੁਬਾਰਾ, ਇਸ ਘਰੇ ਇਕੱਠੇ ਹੋ ਗਏ ਤੇਈ ਸਾਲਾਂ ਬਾਅਦ।
ਹੂੰ। ਇਕੱਠੇ ਖੜੇ ਆ ਨਾ। ਠੀਕ ਆ।
ਹਾਂ ਜੀ, ਵੀ ਉਦੋਂ ਉਹਨਾਂ ਕੋਲੇ ਵੀਰੇ ਹੁਣਾਂ ਕੋਲੇ ਸੀਗਾ, ਉਹ ਉਨਾਨਵੇਂ ਮਾਡਲ ਸੀਗਾ।
ਅੱਜ ਇਹ ਵੀ ਤਿਆਰ ਕਰਾਇਆ ਹੈ ਨਾ ਬਾਈ ਨੇ ਸਾਰਾ, ਆਪ ਹੀ ਕਰਤਾ ਸੀਗਾ।
ਹਾਂ, ਇਹ ਵੀਰੇ ਸਾਰਾ ਕੰਮ ਕੀਤਾ ਇਹਦਾ ਟੋਟਲ ਆਪਾਂ ਹੀ ਕੀਤਾ ਇਹ, ਹਾਂ ਆਪ ਹੀ ਕੀਤਾ ਸਾਰਾ, ਕੱਲਾ ਇਹਦੇ ਏ ਡੀ ਆਈ ਕੀਤਾ ਇੰਜਣ ਇਹਦਾ।
ਹਾਂ ਵੈਸੇ ਬਾਈ।
ਇਹ ਵੀ ਹੁਣ ਡੀ ਆਈ ਪਹਿਲਾਂ ਫੋਰਡ ਸੀਗਾ ਤੇ A D I advance direct injection, A D I the sticker farm track ਲਾਉਂਦਾ ਰਿਹਾ।
ਠੀਕ ਹੈ। ਹਾਂ ਬਾਈ।
ਇਹਦੇ ਪੰਤਾਲੀ ਫਾਰਮ ਟਰੈਕ ਦੀ ਕਿੱਟ ਪਾਈ ਹੈ, ਸਾਰਾ ਟੋਟਲ ਇੰਜਣ ਗੇਅਰ ਕੱਲੀ ਕੱਲੀ ਚੀਜ਼ ਇਹਦੀ ਨਵੀਂ ਆ ਇਹ।
ਇਹ ਕਰ ਕਿ ਪੰਜਾਹ ਕਾਸ ਪਾਵਰ ਦਾ ਹੋ ਗਿਆ ਉਹ?
ਹਾਂ, ਤਕ ਵੈਸੇ ਤਾਂ ਬਿਆਲੀ ਪਾਵਰ ਸੀਗੀ ਪੰਤਾਲੀ ਦੀ, ਬਾਕੀ ਪੰਪ ਦੀ ਸੈਟਿੰਗ ਹੋ ਜਾਂਦੀ ਥੋੜ੍ਹਾ ਬਹੁਤਾ, ਮਤਲਬ ਛੱਤੀ ਸੌ ਜਿੰਨਾ ਤਾਂ ਹੈਗਾ ਹੀ ਆ ਇਹ, ਸੰਤਾਲੀ ਸੌ ਤਾਂ ਸੰਤਾਲੀ ਪਾਵਰ ਤਾਂ ਹੈਗਾ ਹੀ ਹੈਗਾ।
ਛੱਤੀ ਸੌ ਦਾ, ਸੰਤਾਲੀ ਆ।
ਹਾਂ
ਮਤਲਬ ਉਹ ਚੀਜ਼ਾਂ ਜਿਵੇਂ ਧੁਰਲੀ ਜੀ ਮਾਰਨ ਵਾਲਾ
ਹਾਂ ਬਿਲਕੁਲ, ਉਹ ਚੀਜ਼ਾਂ ਉਹ ਤਾਂ ਉਵੇਂ ਹੀ ਆ, ਉਹੀ ਲਾਇਆ ਇਹਨੂੰ ਪੰਪ ਵੀ ਉਹੀ ਆ, ਡਾਇਫਰਾਮ ਵਾਲਾ ਹੀ ਆ।
ਉਹ ਮਾਰ ਉਹੀ ਲਾਇਆ ਵਿਆ ਡਾਇਫਰਾਮ।
ਹਾਂ, ਡਾਇਫਰਾਮ ਵਾਲਾ ਗਵਰਨਰ ਹੀ ਆ ਇਹਨੂੰ।
ਠੀਕ ਹੈ। ਉਹ ਤਾਂ ਫਿਰ ਐਂ ਨਾ, ਉਹ ਹਰੇਕ ਦੇ ਵੱਸ ਦੀ ਵੀ ਨਹੀਂ ਗੱਲ ਹਨਾ ਚਲਾਉਂਦਾ ਬਾਈ, ਡਰ ਜਾਂਦਾ ਹਨਾ ਕਿਰਾਂ ਦਾ ਬੰਦਾ।
ਹਾਂ ਬਿਲਕੁਲ ਬਾਈ। ਹਾਂ, ਇਹ ਮਤਲਬ ਉਹੀ ਉਹ ਪਰਮਾਤਮਾ ਵੱਲੋਂ ਜਿਵੇਂ ਉਹ ਕੋਇਨਸੀਡੈਂਸ ਕਹਿ ਦਿੰਦੇ ਆ ਵੀ ਇਹ ਦੋਨੇ ਇਕੱਠੇ ਹੋ ਗਏ ਦੁਬਾਰਾ।
ਜੇ ਨਾਟ ਜੇ ਜੇ ਨਾਟ ਗਿਆਰਾਂ ਆਪਦੀ ਮੈਨੇ ਮਤਲਬ ਉਦੋਂ ਆ ਕੇ ਉਹਨੇ ਵੀ ਟਿੱਬੇ ਪੱਧਰ ਕਰਿਆ, ਪਰ ਆਹ ਫੋਰਡ ਵੀ ਮੰਨ ਕੇ ਚੱਲ ਬਹੁਤ
ਫੋਰਡ ਬਾਈ ਹਾਂ, ਜਿੰਨਾ ਸਾਂਭੇ ਹੋਏ ਹਜੇ ਤੱਕ ਸਹੀ ਚੱਲੀ ਜਾਂਦੇ ਆ, ਕੋਈ ਚੱਕਰ ਨਹੀਂ ਆ ਇਹਨਾਂ ਨੂੰ।
ਸਹੀ ਚੱਲੀ ਜਾਂਦੇ ਆ ਜਿਵੇਂ ਇਹਦੀ।
ਹੁਣ ਇਹਦੇ ਵੀ ਆਪਾਂ ਟਰਾਂਸਮਿਸ਼ਨ ਦੀ ਗੱਲ ਕਰਦੇ, ਜਿਹੜਾ ਇਹਨੂੰ ਟਰਾਂਸਮਿਸ਼ਨ ਆਇਆ ਉਹੀ ਛੱਤੀ ਸੌ ਦਸ ਨੂੰ ਆਇਆ ਸੀਗਾ ਸੇਮ ਟਰਾਂਸਮਿਸ਼ਨ।
ਹਾਂਜੀ ਬਾਈ। ਸੇਮ ਹੀ ਆਇਆ ਸੀ ਬਾਈ।
ਹੁਣ ਉਹਦੀ ਪਾਵਰ ਪੰਜਾਹ ਸੀਗੀ ਤੇ ਇਹਦੀ ਪਾਵਰ ਸੰਤਾਲੀ।
ਹਾਂਜੀ ਬਾਈ।
ਹੁਣ ਉਹ ਤਿੰਨ ਪਾਵਰ ਦੇ ਉੱਤੇ ਛੱਤੀ ਸੌ ਕਰਾਊਨ ਪਿਨੀਅਨ ਝਾੜ ਦਿੰਦਾ ਸੀਗਾ, ਮਤਲਬ ਇੰਨਾ ਕੁ ਝਟਕਾ ਮਾਰਦਾ ਸੀਗਾ ਪਿੱਛੇ ਉਹਦੀ ਕਾਲਰ ਲੈ ਜਾਂਦੀ ਸੀਗੀ, ਪਿਨੀਅਨ ਨੂੰ ਕਾਲਰ ਹੁੰਦੀ ਹੈ ਜਿਹੜੇ ਮਕੈਨਿਕ ਬਾਈ ਜਾਣਦੇ ਆ, ਉਹ ਕਾਲਰ ਟੁੱਟ ਜਾਂਦੀ, ਉਹ 'ਚ ਬੈਰਿੰਗ ਹੁੰਦਾ ਪਿਨੀਅਨ ਦਾ, ਉਹ ਟੁੱਟ ਜਾਂਦੀ।
ਤਿੰਨ ਪਾਵਰ ਤੇ ਕੱਲ। ਹੂੰ ਹੂੰ। ਠੀਕ ਹੈ ਬਾਈ।
ਫਿਰ ਛੱਤੀ ਸੌ ਦਸ ਨੂੰ ਹੀ ਸੋਧ ਕੇ ਛੱਤੀ ਸੌ ਵੀਹ ਬਣਿਆ।
ਛੱਤੀ ਸੌ ਵੀਹ ਆਇਆ, ਫਿਰ ਛੱਤੀ ਤੀਹ ਆ ਗਿਆ ਹਨਾ।
ਹਾਂ, ਉਹ ਫਿਰ ਬਵੰਜਾ ਪਾਵਰ 'ਚ ਆ ਗਿਆ, ਪਰ ਉਹ ਛੱਤੀ ਸੌ ਦਸ ਨੂੰ ਸੋਧਿਆ ਹੋਇਆ ਛੱਤੀ ਸੌ ਦਸ ਆ ਉਹ।
ਅੱਛਾ ਬਾਈ, ਛੱਤੀ ਵੀਹ ਦਾ ਨਾਮ ਦੇਤਾ।
ਹਾਂ, ਫਿਰ ਉਹ ਛੱਤੀ ਵੀਹ, ਮਤਲਬ ਛੱਤੀ ਸੌ ਦਸ ਨੂੰ ਹੀ ਤੁਸੀਂ ਫਾਰਮ ਟਰੈਕ ਸੱਠ ਕਹਿ ਸਕਦੇ ਹੋ, ਪਰ ਉਹਦਾ ਐਕਸਲ ਉਕਸਲ ਚੇਂਜ ਹੋ ਗਿਆ ਬਾਅਦ ਦੇ ਵਿੱਚ।
ਜਿਹੜੇ ਛੱਤੀ ਤੀਹ ਆਏ ਸੀਗੇ ਬਈ ਮਾਡਲ, ਜਾਂ ਛਪੰਜਾ ਤੀਹ ਆ ਗਏ, ਛਪੰਜਾ ਵੀਹ ਆਏ ਆਏ ਸੀਗੇ ਜਿਹੜੇ ਪੁਰਾਣੇ ਮਾਡਲ ਆ, ਉਹ ਤਾਂ ਕੁਛ ਇੰਪੋਰਟ ਵੀ ਹੋਏ ਸੀਗੇ।
ਹਾਂ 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 ਸਹੀ। ਹਾਂ, ਪਹਿਲਾਂ ਬਾਹਰੋਂ ਬਣ ਕੇ ਆਏ ਸਾਰੇ ਉਹ।
ਮਤਲਬ ਉਹ ਲਾਸਟ ਸੀ ਫੋਰਡ ਦੇ ਟਰੈਕਟਰ ਹੈ ਨੀ।
ਨਹੀਂ, ਉਹ ਫੋਰਡ ਨਹੀਂ ਸੀਗਾ, ਉਹ ਇਹੀ ਸੀਗਾ ਵੇਕੋ ਦਾ ਇੰਜਣ ਤੇ ਫੀਏਟ ਦਾ ਟਰਾਂਸਮਿਸ਼ਨ ਜਾਂ ਯੂਨੀਵਰਸਲ ਦਾ ਟਰਾਂਸਮਿਸ਼ਨ ਕਹਿ ਲਓ, ਉਹ ਉਹੀ ਸੀਗਾ, ਕਿਉਂਕਿ ਉਦੋਂ ਕੰਪਨੀ ਉਹਨਾਂ ਨੇ ਉਹ ਬਾਏ ਕਰ ਲਈ ਸਾਰੀ ਫੀਏਟ ਗਰੁੱਪ ਨੇ।
ਹਾਂਜੀ ਹਾਂਜੀ। ਹੂੰ। ਠੀਕ ਹੈ।
ਉਹਨਾਂ ਨੇ ਫਿਰ ਉਹ ਟਰੈਕਟਰ ਪਹਿਲਾਂ ਬਾਹਰ ਹੋਰ ਮੁਲਕਾਂ 'ਚ ਲਾਂਚ ਕੀਤਾ, ਫਿਰ ਉੱਥੋਂ ਹੀ ਉਹ ਬਣਿਆ ਬਣਾਇਆ ਇੰਡੀਆ ਦੇ ਵਿੱਚ ਲਿਆ ਕੇ ਇੰਪੋਰਟ ਕਰਕੇ ਤੇ ਉਹ ਲੋਕਾਂ ਨੂੰ ਦਿਖਾਇਆ ਛਪੰਜਾ ਤੀਹ।
ਠੀਕ ਹੈ ਬਾਈ। ਫੋਰਡ ਆਪਣੇ ਤਾਂ ਬਾਈ ਬਹੁਤ ਘੱਟ ਆਇਆ ਨਾ ਫੋਰਡ, ਜਿਵੇਂ ਹੁਣ ਫੋਰਡ ਸੱਤ ਹਜ਼ਾਰ ਹੋ ਗਿਆ, ਫੋਰਡ ਛਿਆਹਠ ਸੌ ਹੋ ਗਿਆ, ਫੋਰਡ ਛਿਆਲੀ ਛਿਆਲੀ ਸੌ, ਚਾਰ ਹਜ਼ਾਰ, ਤਿੰਨ ਹਜ਼ਾਰ,
ਹਾਂ, ਉਹ ਜਿਵੇਂ ਇੰਪੋਰਟ ਹੋਏ ਹੋਏ ਆ ਪਹਿਲਾਂ ਤੋਂ। ਹਾਂ, ਬਹੁਤ ਵੱਡੀਆਂ ਸੀਰੀਜ਼ ਸੀ। ਫੋਰਡ ਤਿੰਨ ਹਜ਼ਾਰ ਵੀ ਆਉਂਦਾ ਸੀਗਾ, ਫੋਰਡ ਛੱਬੀ ਸੌ ਵੀ ਆਉਂਦਾ, ਆਪਣੇ ਛੱਤੀ ਸੌ ਹੀ ਆਇਆ। ਇਦੋਂ ਇਦੋਂ ਛੋਟਾ ਛੱਬੀ ਸੌ ਵੀ ਸੀਗਾ ਨਾ, ਇਦੋਂ ਛੋਟਾ ਫਿਰ ਸੋਲਾਂ ਸੌ ਵੀ ਸੀਗਾ, ਬਾਰਾਂ ਸੌ ਵੀ ਸੀਗਾ, ਬਹੁਤ ਛੋਟੇ ਛੋਟੇ ਫੋਰਡ ਆਏ ਆ।
ਛੱਬੀ ਸੌ ਆਪਣੇ ਤਾਂ ਹੈ ਨਹੀਂ ਬਾਈ। ਛੋਟੇ ਫੋਰਡ ਵੀ ਆਏ ਬਾਈ।
ਹਾਂ, ਜਿਵੇਂ ਤਿੰਨ ਹਜ਼ਾਰ ਵਾਲੀ ਸੀਰੀਜ਼ ਸੀ, ਉਹ 'ਚ ਚਾਰ ਹਜ਼ਾਰ, ਪੰਜ ਹਜ਼ਾਰ, ਛੇ ਹਜ਼ਾਰ, ਸੱਤ ਹਜ਼ਾਰ ਫੋਰਡ ਆਏ ਆ।
ਹਾਂਜੀ।
ਹਾਂ, ਪਰ ਉਹ ਆਪਣੇ ਸਾਰੇ ਨਹੀਂ ਹੈਗੇ, ਆਪਣੇ ਸਿਰਫ ਤਿੰਨ ਹਜ਼ਾਰ ਸੀ, ਛੱਤੀ ਸੌ ਸੀ।
ਫੋਰਡ ਇੰਡੀਆ 'ਚ ਆਇਆ ਕਦੋਂ ਆ ਬਾਈ?
ਇਹ ਉੱਨੀ ਸੌ ਇਕਹੱਤਰ ਤੋਂ ਮੈਨੂੰ ਲੱਗਦਾ ਨਾ, ਸੌਰੀ, ਇਹ ਛਿਹੱਤਰ ਤੋਂ ਚੱਲਿਆ, ਹਾਂ ਇਕਹੱਤਰ ਤੋਂ ਮੈਨੂੰ ਲੱਗਦਾ ਇੱਥੇ ਇਹਨਾਂ ਦਾ ਕੰਟਰੈਕਟ ਹੋਇਆ ਨੰਦਾ ਬ੍ਰਦਰਜ਼ ਨਾਲ, ਜਿਹੜੇ ਸਕਾਟ ਦੇ ਮਾਲਕ ਆ।
ਠੀਕ ਹੈ ਬਾਈ।
ਹਾਂ, ਇਹਨਾਂ ਦੇ ਨਾਲ ਇਹਨਾਂ ਦਾ ਹੋਇਆ ਟਾਈ ਅਪ, ਉਦੋਂ ਬਾਅਦ 'ਚ ਫਿਰ ਇੱਥੇ ਪ੍ਰੋਡਕਸ਼ਨ ਸ਼ੁਰੂ ਹੋਈ ਫੋਰਡ ਦੀ। ਉਦੋਂ ਪਹਿਲਾਂ ਇੰਪੋਰਟ ਹੋਏ ਹੋਣਗੇ, ਉਹਨਾਂ ਬਾਰੇ ਮੈਨੂੰ ਜ਼ਿਆਦਾ ਨੌਲੇਜ ਨਹੀਂ, ਪਰ ਜਿਹੜਾ ਇੱਥੇ ਬਣਨ ਲੱਗਾ ਇਹ, ਹਾਂ, ਇਹ ਮੈਨੂੰ ਲੱਗਦਾ ਉੱਨੀ ਸੌ ਇਕਹੱਤਰ ਤੋਂ ਚੱਲਿਆ ਕੰਮ ਇਹਨਾਂ ਦਾ।
ਇਹਨਾਂ ਨੇ ਵੀ ਦਾ ਬੜਾ ਮਾਰਿਆ। ਹਾਂ ਬਾਈ। ਪ੍ਰੋਡਕਸ਼ਨ ਇੱਥੇ ਹੋਈ ਇਹਨਾਂ ਦੀ ਆਏ ਬਾਈ। ਮਤਲਬ ਉਹਨਾਂ ਨੇ ਬੜਾ ਦਾ ਮਾਰਿਆ। ਉਸ ਤੋਂ ਬਾਅਦ ਫਾਰਮ ਟਰੈਕ ਹੈ ਜਿਹੜਾ,
ਹਾਂ, ਪਹਿਲਾਂ ਇਹਨਾਂ ਕੋਲੇ ਔਰਸਸ ਦਾ ਸੀਗਾ ਜਿਵੇਂ। ਹਾਂ, ਹੁਣ ਅੱਜ ਅੱਜ ਦੁਨੀਆ ਦੇ ਵਿੱਚ ਸਾਰੀ ਦੁਨੀਆ 'ਚ ਜਿਹੜਾ ਇਕੱਲਾ ਫੋਰਡ ਆ ਉਹ ਫਾਰਮ ਟਰੈਕ ਹੀ ਆ।
ਉਹ ਤਾਂ ਫਿਰ ਇਹਨਾਂ ਨੇ।
ਦੁਨੀਆ 'ਚ ਫੋਰਡ ਦੀ ਹੋਰ ਕਿਸੇ ਕੰਪਨੀ ਕੋਲੇ ਤਕਨੀਕ ਨਹੀਂ, ਕਿਉਂਕਿ ਇਹਨਾਂ ਨੇ ਫੀਏਟ ਗਰੁੱਪ ਨੇ ਫੋਰਡ ਕੰਪਨੀ ਖਰੀਦ ਲਈ, ਟਰੈਕਟਰ ਡਿਵੀਜ਼ਨ ਖਰੀਦ ਲਿਆ। ਫੋਰਡ ਕੰਪਨੀ ਤਾਂ ਨਹੀਂ ਖਰੀਦੀ, ਮਤਲਬ ਉਹਦਾ ਟਰੈਕਟਰ ਡਿਵੀਜ਼ਨ ਖਰੀਦ ਲਿਆ ਫੋਰਡ ਦਾ, ਕਿਉਂਕਿ ਫੋਰਡ ਤਾਂ ਅੱਜ ਵੀ ਫੋਰਡ ਕਾਰਾਂ ਬਣਾਈ ਜਾਂਦੀ ਹੈ ਨਾ।
ਹੂੰ। ਠੀਕ ਹੈ ਬਾਈ। ਫੋਰਡ ਕਾਰਾਂ ਬਣਾਉਂਦੇ ਆ।
ਹਾਂ, ਕਿੰਨੀਆਂ ਬਾਹਰ ਵਰਲਡ ਵਾਈਡ ਚੱਲਦੀਆਂ।
ਪਰ ਟਰੈਕਟਰ ਜਿਹੜਾ ਛੱਤੀ ਸੌ ਵਾਲਾ ਸਾਰਾ ਤਾਂ ਮਤਲਬ ਇੱਥੇ ਹੀ ਰਹਿ ਗਿਆ ਸੀਗਾ ਉਹ ਕੰਮ।
ਹਾਂ, ਸਾਰਾ ਕੁਝ ਜਿੰਨਾ ਛੱਤੀ ਸੌ, ਛੱਤੀ ਸੌ ਦਸ, ਛੱਤੀ ਸੌ ਵੀਹ, ਉਹ ਫਿਰ ਛੱਤੀ ਸੌ ਵੀਹ ਤੋਂ ਹੀ ਫਾਰਮ ਟਰੈਕ ਸੱਠ ਬਣ ਗਿਆ।
ਹਾਂ ਬਾਈ। ਫਾਰਮ ਟਰੈਕ ਆ ਗਿਆ ਹੁਣ ਕਿੰਨੇ ਸਮੇਂ ਤੋਂ।
ਹਾਂ, ਅੱਜ ਉਹਨਾਂ ਨੇ ਹੋਰ ਚਲੋ ਵੱਡੇ ਕਰ ਲਏ, ਡਿਵੈਲਪ ਕਰ ਲਏ, ਪਰ ਉਹ ਹੈ ਸਾਰੀ ਫੋਰਡ ਦੀ ਤਕਨੀਕ ਸਿਰਫ ਸਕਾਟ ਗਰੁੱਪ ਕੋਲੇ ਆ, ਨੰਦਾ ਬ੍ਰਦਰ ਦਾ ਜਿਹੜੇ ਉਹ ਉਹਨਾਂ ਕੋਲੇ ਹੀ ਆ।
ਬਿਲਕੁਲ ਬਾਈ।
ਜਾਂ ਇਹਨਾਂ ਕੋਲੇ ਪਹਿਲਾਂ ਸਕਾਟ, ਜਿਹਨੂੰ ਆਪਣੇ ਅੱਗੇ ਟਰੈਕਟਰ ਸਕਾਟ ਬਣਿਆ, ਪਰ ਉਹ ਔਰਸਸ ਸੀ ਪੋਲੈਂਡ ਦਾ, ਉਹਨੂੰ ਜੀਟਰ ਕੰਪਨੀ ਨੇ ਬਹੁਤ ਟਰੈਕਟਰ ਬਣਾ ਬਣਾ ਦਿੱਤੇ ਔਰਸਸ ਦੇ ਨਾਂ ਦੇ ਉੱਤੇ।
ਹੂੰ। ਹਾਂ, ਔਰਸਸ ਦੇ ਵੀ ਆਏ ਸੀਗੇ ਬਾਈ।
ਹਾਂ, ਔਰਸਸ ਟਰੈਕਟਰ ਅਸਲ ਜਿਹੜਾ ਆਪਣੇ ਸਕਾਟ ਆਉਂਦਾ ਸੀ, ਉਹ ਅਸਲ 'ਚ ਔਰਸਸ ਟਰੈਕਟਰ ਆ ਪੋਲੈਂਡ ਦਾ।
ਉਹ ਤੋਂ ਉਹ ਤੋਂ ਹੀ ਬਣਿਆ ਨਾ ਬਾਈ।
ਹਾਂ, ਸਕਾਟ ਤਾਂ
ਉਹ ਜਿਹੜਾ ਤਿੰਨ ਸੌ ਸਤਾਈ ਆਇਆ ਸੀਗਾ, ਤਿੰਨ ਸੌ ਸੈਂਤੀ, ਉਹ ਔਰਸਸ ਵਾਲੀ ਹੈ ਨਾ ਬਾਈ?
ਹਾਂ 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 ਉਹ ਅਸਲ 'ਚ ਔਰਸਸ ਆ ਸਾਰੇ ਟਰੈਕਟਰ ਹੀ।
ਉਹ ਤੋਂ ਹੀ ਸਕੋਟ ਬਣਿਆ।
ਹਾਂ, ਉਹਨਾਂ ਦੇ ਮਾਡਲ ਸੀਗੇ ਜਿਵੇਂ ਸੀ ਤਿੰਨ ਸੌ ਸਤਾਈ, ਸੀ ਤਿੰਨ ਸੌ ਸੈਂਤੀ, ਸੀ ਤਿੰਨ ਸੌ ਸੋਲਾਂ, ਉਹੇ ਜਿਹੇ ਆ।
ਹੂੰ।
ਉਹਨਾਂ ਦੇ ਮਾਡਲਾਂ ਦੇ ਹਿਸਾਬ ਨਾਲ ਹੀ ਉਹ ਆਏ ਸੀਗੇ। ਬਾਅਦ 'ਚ ਫਿਰ ਇੱਥੇ ਜਿਵੇਂ ਆ ਕੇ ਜਿਵੇਂ ਡਿਊਟਸ ਫਾਰ ਟਰੈਕਟਰ ਸੀ, ਉਹ ਇੱਥੇ ਕਿਰਲੋਸਕਰ ਬਣ ਗਿਆ, ਕਿਰਲੋਸਕਰ ਗਰੁੱਪ ਇੰਡੀਆ ਦਾ ਸੀਗਾ।
ਠੀਕ ਹੈ ਬਾਈ। ਹੂੰ। ਬਿਲਕੁਲ ਬਾਈ।
ਜੀਟਰ ਸੀਗਾ, ਇਹ ਅੱਗੇ ਐਚ ਐਮ ਟੀ ਬਣ ਗਿਆ। ਉਵੇਂ ਫੋਰਡ ਇਕੱਲਾ ਫੋਰਡ ਰਿਹਾ, ਪਰ ਇਹ ਬਾਅਦ ਦੇ ਵਿੱਚ ਫਾਰਮ ਟਰੈਕ ਬਣ ਗਿਆ।
ਇਹ ਮਤਲਬ ਬਣਾਉਂਦੇ ਫੋਰਡ ਵਾਲੇ ਵੀ, ਜਿੱਥੇ ਮਤਲਬ ਇਹ ਬਣਦੇ ਸੀ ਨੰਦਾ ਬ੍ਰਦਰ ਵਾਲੇ, ਇੱਥੇ ਹੀ ਫੋਰਡ ਬਣਦੇ ਸੀ, ਇੱਥੇ ਹੀ ਸਕੋਟ ਬਣਦੇ ਸੀਗੇ।
ਹਾਂ ਹਾਂ ਵੀ ਹਾਂ ਹਾਂ ਬਿਲਕੁਲ ਫਰੀਦਾਬਾਦ।
ਪਰ ਸਕੋਟ ਦੇ ਵਿੱਚ ਇਹਨਾਂ ਨੇ ਬਹੁਤ ਵੱਡੀ ਇੱਕ ਜਿਹੜੀ ਅੱਜ ਵੀ ਮਤਲਬ ਦਾ ਟਰੈਕਟਰ 'ਚ ਨਹੀਂ ਕੱਢੀ ਇਹਨਾਂ ਨੇ ਕਮੀ, ਜਿਵੇਂ ਇਹਦੀ ਸਪੀਡਾਂ ਦੀ ਆ ਗਈ, ਚਲੋ ਮਰੂਤੀ ਵਾਲੇ ਕੱਢਤੇ ਸੀਗੇ, ਬ੍ਰੇਕਾਂ ਦੀ ਦਿੱਕਤ ਸੀਗੀ।
ਹਾਂ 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 ਸਹੀ ਸਹੀ ਸਹੀ।
ਇਹਦੇ ਵਿੱਚ ਤਾਂ ਮਤਲਬ ਡਬਲ ਕਲੱਚ ਪਹਿਲਾਂ ਸਿੰਗਲ ਹੀ ਆਇਆ ਸੀ ਨਾ ਬਾਈ, ਉਹ ਡਬਲ ਇੱਕੀ ਚਿਰੀ ਤਾਂ ਨਹੀਂ ਸੀ, ਇਹ ਛੇ ਚਿਰੀ ਸੀ।
ਨਹੀਂ, ਇਹ ਸਿੰਗਲ ਹੀ ਆ, ਇਹ ਤਾਂ ਬਾਅਦ ਚ ਡਬਲ ਇਹਨਾਂ ਨੇ ਫਾਰਮ ਟਰੈਕ ਨੇ ਕੀਤੇ ਆ ਫਿਰ ਲਾਈਵ ਪੀਟੀਓ। ਨਹੀਂ, ਇਹ ਆਏ ਛੇ ਚਰੀ ਜੀ ਆ, ਸਕਾਟ ਆਇਆ ਇੱਕੀ ਚ ਸਕਾਟ।
ਹਾਂ, ਉਹ ਇੱਕੀ ਚਿਰੀ ਇੱਕੀ ਚਿਰੀ ਚ ਰਹੇ, ਉਹਨਾਂ ਨੇ ਚੇਂਜ ਨਹੀਂ ਕਰੇ। ਪਾਵਰਫੁਲ ਤਾਂ ਉਹ ਵੀ ਟਰੈਕਟਰ ਬਹੁਤ ਸੀਗਾ ਬਾਈ ਸਕੋਟ।
ਹਾਂ, ਬਹੁਤ ਵਧੀਆ ਸੀ ਟਰੈਕਟਰ ਆਪਦੇ ਸਮੇਂ ਦੇ। ਉਹ ਤੁਸੀਂ ਅੱਜ ਦੇ ਵੱਡੇ ਟਰੈਕਟਰ ਵੇਖੋਗੇ, ਜਿਵੇਂ ਸੌ ਪਾਵਰ ਤੋਂ ਉੱਪਰਲੇ ਟਰੈਕਟਰ ਆ ਜਿਹੜੇ, ਉਹਨਾਂ ਦਾ ਜਿਹੜਾ ਹਾਈ ਜਿਹੜੀ ਲੈਫਟ ਦੇ ਉੱਪਰ ਜਿਹੜੀ ਟੌਪ ਲਿੰਕ ਦੀ ਸੈਂਸਿੰਗ ਆ ਉਹ ਨਹੀਂ ਹੁੰਦੀ, ਉਹਨਾਂ ਦੇ ਥੱਲਿਓਂ ਲਿੰਕਾਂ ਦੀ ਸੈਂਸਿੰਗ ਹੁੰਦੀ ਆ।
ਹੂੰ। ਅੱਛਾ ਬਾਈ।
ਅੱਜ ਤਾਂ ਉਹ ਇਲੈਕਟ੍ਰੋਨਿਕ ਹੋ ਗਿਆ ਸਿਸਟਮ, ਬੋਸ਼ ਕੰਪਨੀ ਬਣਾਉਂਦੀ ਆ ਉਹ ਜੀਟਰ ਦੇ ਵੱਡੇ ਟਰੈਕਟਰਾਂ ਵਿੱਚ ਹਿੱਚ ਹਿਚਟ੍ਰੋਨਿਕਸ ਬੋਲਦੇ ਆ ਉਹਨਾਂ ਨੂੰ।
ਹੂੰ। ਅੱਛਾ ਬਾਈ।
ਉਹ ਲਿੰਕਾਂ ਨੂੰ ਜਦੋਂ ਜ਼ੋਰ ਪੈਂਦਾ ਉਹ ਸੈਂਸ ਕਰਦੀਆਂ।
ਹੂੰ। ਅੱਛਾ।
ਲਿੰਕਾਂ ਦੇ ਹੇਠਲੇ ਪਾਸੇ ਜਿਹੜੀਆਂ ਗੁੱਲੀਆਂ, ਤੁਸੀਂ ਸਕੌਟ ਟਰੈਕਟਰ ਦੇ ਉਹਦੇ ਪੋਲੈਂਡ ਦਾ ਉਰਸਸ ਅਸਲ ਦੇ ਵਿੱਚ ਉਹਦੇ ਤੁਸੀਂ ਦੇਖੋਗੇ ਉਦੋਂ ਲਿੰਕਾਂ ਸੈਂਸ ਕਰਦੀਆਂ ਹੁੰਦੀਆਂ ਸੀ ਉਹਦੀਆਂ।
ਹਾਂ ਬਾਈ। ਅੱਛਾ, ਹੁਣ ਮਤਲਬ ਉਹ ਤਕਨੀਕ ਨੂੰ ਡਿਵੈਲਪ ਕਰ ਰਹੇ ਨੇ।
ਹੁਣ ਵੱਡੇ ਟਰੈਕਟਰਾਂ 'ਚ ਜਿਹੜੀ ਚੀਜ਼ ਆਈ ਆ, ਹੁਣ ਦੇ ਵੱਡਿਆਂ 'ਚ ਆਉਂਦੀ, ਹੋਲੈਂਡ ਦਿਆਂ 'ਚ, ਇਹਨਾਂ ਜੀਟਰ ਦਿਆਂ ਦੇ ਵਿੱਚ ਜਾਂ ਜੌਂਡੀਅਰ ਦਿਆਂ ਦੇ ਵਿੱਚ, ਉਹ ਉਦੋਂ ਤੋਂ ਨੰਦਾ ਜਿਹੜੇ ਆਪਣ ਸੌਰੀ ਨੰਦਾ ਬ੍ਰਦਰ ਕੋਲ ਤਾਂ ਬਾਅਦ 'ਚ ਆ, ਜਿਹੜਾ ਉਰਸਸ ਸੀਗਾ, ਉਰਸਸ ਦੀਆਂ ਥੱਲਿਓਂ ਲਿੰਕਾਂ ਦੀਆਂ ਗੁੱਲੀਆਂ ਸੈਂਸ ਕਰਦੀਆਂ ਸੀ।
ਹੂੰ ਹੂੰ।
ਉਹਨਾਂ ਦੇ ਵਿੱਚ ਇੱਕ ਤਰ੍ਹਾਂ ਦੀ ਕੇਮ ਬਣੀ ਹੁੰਦੀ ਸੀ।
ਤੇ ਉਹ ਆਪਣੇ ਕਹਿ ਦਿੰਦੇ ਵੀ ਇੱਥੋਂ ਹੀ ਜਿਹੜਾ ਟੌਪ ਲਿੰਕ ਤੇ ਇੱਥੋਂ ਹੀ ਸੈਂਸਿੰਗ ਕਰਨ ਲੱਗ ਪੈਂਦਾ ਇਹ ਤਾਂ।
ਨਹੀਂ ਨਹੀਂ, ਇਹ ਮਤਲਬ ਇਹ ਸਿਸਟਮ ਛੋਟੇ ਟਰੈਕਟਰਾਂ ਤੱਕ ਰਹਿ ਜਾਂਦਾ ਉਦੋਂ ਬਾਅਦ, ਪਰ ਉਰਸਸ ਦੇ ਵਿੱਚ ਉਹ ਪਹਿਲੇ ਦਿਨ ਉਹ ਥੱਲਿਓਂ ਹੀ ਸੈਂਸ ਕਰਦਾ।
ਹਾਂ ਬਾਈ। ਠੀਕ ਹੈ।
ਹਾਂ
ਪਰ ਇਹਨਾਂ ਨੇ ਮਤਲਬ ਛੱਤੀ ਸੌ ਨੂੰ ਸੋਧ ਕੇ ਫਾਰਮ ਟਰੈਕ ਜਦੋਂ ਸੱਠ ਲਾਂਚ ਕੀਤਾ, ਇਹਦੇ ਹਿੱਸੇ ਦਾ ਤੇ ਪਿੱਛੋਂ ਬ੍ਰੇਕਾਂ ਦਾ ਦਿੱਕਤ ਹੀ ਕੱਢਤੀ ਹੈ ਨਾ ਬਾਈ।
ਹਾਂ ਹਾਂ ਉਹ ਕਿਉਂਕਿ ਉਹ ਪਹਿਲਾਂ ਹੀ ਸੀਗਾ, ਫੋਰਡ ਨੇ ਤਾਂ ਉਹ ਚੀਜ਼ ਬਹੁਤ ਚਿਰ ਪਹਿਲਾਂ ਕੀਤੀ ਹੋਈ ਸੀ, ਪਰ ਉਹ ਆਉਂਦੀ ਵੱਡੇ ਮਾਡਲਾਂ 'ਚ ਸੀ, ਛੋਟਿਆਂ 'ਚ ਨਹੀਂ ਸੀਗੀ।
ਜਿਹੜਾ ਇਹਨਾਂ ਦਾ ਛਿਆਹਠ ਸੌ ਹੋ ਗਿਆ ਮਾਡਲ।
ਹਾਂ ਹਾਂ, ਉਹ ਪਹਿਲਾਂ ਹੀ ਉਹਦੇ ਸਾਰਾ ਕੁਝ ਉਹੀ ਆ। ਤੁਸੀਂ ਹਿੱਸਾ ਵੇਖ ਲਓ ਉਹਦਾ, ਫਰੰਟ ਐਕਸਲ ਉਹਦੇ ਵਰਗਾ ਹੀ ਆ ਨਾ, ਜਿਹੜਾ ਹੁਣ ਛੱਤੀ ਤੀਹ ਨੂੰ, ਹੁਣ ਛੱਤੀ ਤੀਹ ਦਾ ਵੀ ਸੇਮ ਡਿਜ਼ਾਈਨ ਆ ਉਹ।
ਹਾਂ ਬਾਈ। ਬਿਲਕੁਲ। ਤੇ ਇਹਦਾ ਬ੍ਰੇਕਾਂ ਦਾ ਵੀ ਸੀ ਮੈਨੂੰ ਲੱਗਦਾ ਤੇਲ।
ਤੇ ਬ੍ਰੇਕ ਸਾਰਾ ਕੁਝ ਤੁਸੀਂ ਜਿਹੜੇ ਵੱਡੇ ਡਰਮਾਂ ਵਾਲੀਆਂ ਪਿਛਲੀਆਂ ਟਿਊਬਾਂ ਆਉਂਦੀਆਂ, ਤੁਸੀਂ ਉਹ ਫੋਰਡ ਛਿਆਹਠ ਸੌ ਦੇਖ ਲਓ, ਛਿਹੱਤਰ ਸੌ ਵੇਖ ਲਓ, ਸੱਤ ਹਜ਼ਾਰ ਉਹਨਾਂ 'ਚ ਪਹਿਲਾਂ ਆਈਆਂ ਉਹ ਉਹ ਤਾਂ ਬਹੁਤ ਚਿਰ ਪਹਿਲਾਂ ਆਉਣ ਲੱਗ ਗਈਆਂ ਸੀ।
ਹਾਂ ਬਾਈ। ਹੂੰ। ਪਹਿਲਾਂ ਕਿੰਨੇ ਨਾਲੇ ਪੁਰਾਣੇ ਮਾਡਲ ਆ। ਉਹਦੀ ਤਾਂ ਪੀਟੀਓ ਵੀ ਮੈਨੂੰ ਲੱਗਦਾ ਹਾਈਡ੍ਰੋਲਿਕ ਸੀਗੀ ਛਿਆਹਠ ਸੌ ਦੀ।
ਹਾਂ, ਬੜਾ ਕੁਝ ਸੀ ਬਈ ਉਹਨਾਂ ਦੇ ਵਿੱਚ, ਬਹੁਤ ਜ਼ਿਆਦਾ, ਮਤਲਬ ਉਸ ਟਾਈਮ ਦੀ ਹਾਈ ਫਾਈ ਸੀਰੀਜ਼ ਸੀਗੀ ਉਹ ਉਸ ਟਾਈਮ ਦੀ, ਕਿਉਂਕਿ ਉਹ ਵੱਡੇ ਟਰੈਕਟਰ ਬਾਹਰ ਚੱਲਦੇ ਸੀ, ਆਪਣੇ ਵੱਡੇ ਨੂੰ, ਆਪਣੇ ਤਾਂ ਆਹ ਬਹੁਤ ਵੱਡਾ ਸੀਗਾ, ਇਹਨੂੰ ਬਹੁਤ ਵੱਡਾ ਮੰਨਦੇ ਸੀਗੇ ਛੱਤੀ ਸੌ ਨੂੰ ਪਹਿਲਾਂ।
ਹੂੰ। ਉਸ ਟਾਈਮ ਦੀ। ਹਾਂ ਬਈ, ਕਿਉਂਕਿ ਉਦੋਂ ਨਰਮੇ ਜਾਂ ਕੁਝ ਹੋਰ ਆਪਣੇ ਹੁੰਦਾ ਸੀਗਾ ਤੇ ਵੱਡੇ ਟਾਇਰਾਂ ਵਾਲਾ ਸੋਲਾਂ ਵਾਲੇ ਨੂੰ ਤਾਂ ਪਸੰਦ ਹੀ ਨਹੀਂ ਕਰਦੇ ਸੀ।
ਉਦੋਂ ਪਹਿਲਾਂ, ਹਾਂ, ਉਦੋਂ ਪਹਿਲਾਂ ਤਿੰਨ ਹਜ਼ਾਰ ਨੂੰ ਬਹੁਤ ਵੱਡਾ ਮੰਨਦੇ ਸੀ ਆਪਣੇ, ਕਿਉਂਕਿ ਇਹ ਹਾਇਰ ਐਚ ਪੀ ਸੀ ਉਸ ਟਾਈਮ ਦੇ, ਹੈ ਨਾ।
ਅੱਛਾ ਬਾਈ।
ਉਨਾਹਠ ਗਿਆਰਾਂ ਤਾਂ ਬਾਅਦ ਚ ਲਾਂਚ ਹੁੰਦਾ, ਉਨਾਹਠ ਗਿਆਰਾਂ ਦਾ ਮਤਲਬ ਇਹਦੇ ਨਾਲੋਂ ਛੱਤੀ ਸੌ ਮੈਨੂੰ ਲੱਗਦਾ ਛਿਹੱਤਰ ਚ ਲਾਂਚ ਹੋਇਆ, ਉਦੋਂ ਪਹਿਲਾਂ ਤਿੰਨ ਹਜ਼ਾਰ ਸੀਗਾ ਨਾ।
ਹਾਂ ਬਿਲਕੁਲ। ਹਾਂ। ਹੂੰ। ਅੱਛਾ, ਮੈਨੂੰ ਗੱਲ ਕਰਦਿਆਂ ਯਾਦ ਆ ਗਿਆ, ਆਪਾਂ ਕੋਈ ਫੋਰਡ ਬਾਰੇ ਗੱਲ ਸੀ, ਸਪੀਡ ਦੀ ਗੱਲ ਕਰੀ ਸੀਗੀ ਵੀ ਹਾਈ ਸਪੀਡ ਟਰੈਕਟਰ ਦੀ ਗੱਲ ਕਰੀ ਸੀਗੀ, ਪਤਾ ਨਹੀਂ ਬਾਈ ਕਹਿੰਦੇ ਤੁਸੀਂ ਆਹ ਹੋ ਕੇ ਫੋਰਡ ਦਾ ਨਾਂ ਜ਼ਰੂਰੀ ਲੈਣਾ ਹੁੰਦਾ। ਵੀ ਇੱਕ ਮੈਂ ਤੁਹਾਨੂੰ ਦੱਸਦਾ ਵੀ ਅਸੀਂ ਦਿੰਦੇ ਹਾਂ ਜਾਣਕਾਰੀ, ਜਿਹੜੀ ਵੀ ਕਿਸੇ ਭਰਾ ਨੂੰ ਲੱਗਦਾ ਉਹ ਵੀ ਮੈਂ ਗੱਲ ਕਰਨੀ ਆ ਵੀ ਅੱਜ ਦੇ ਟਾਈਮ ਨਾ ਬੜਾ ਮੁੱਦਾ ਚੱਲਿਆ ਹੋਇਆ ਪੇਜਾਂ ਤੇ ਵੀ ਸਾਡੇ ਵਾਲਾ ਟਰੈਕਟਰ ਤਕੜਾ, ਤੁਸੀਂ ਬਾਹਰਲੀ ਅਮਰੀਕਨ ਅਮਰੀਕਨ ਤਕਨੀਕ ਰੱਖਦੇ ਹੋ, ਸਾਡੇ ਵਾਲਾ ਦੇਸੀ, ਤੁਹਾਡੇ ਵਾਲਾ ਲੋਹਾ ਦੇਸੀ ਆ, ਇਹ ਆ ਉਹ, ਉਹਦੇ ਬਾਰੇ ਵੀ ਗੱਲਬਾਤ ਕਰਨੀ ਆ।
ਹੂੰ, ਸਹੀ ਹੈ ਬਾਈ, ਸਹੀ ਹੈ, ਸਹੀ ਹੈ।
ਵੀ ਇਹਦੇ ਬਾਰੇ ਪਤਾ ਨਹੀਂ ਆਪਾਂ ਕੀ ਗੱਲ ਕਰੀ ਸੀਗੀ ਉਨਾਹਠ ਗਿਆਰਾਂ ਦੇ, ਜਿਵੇਂ ਆਪਾਂ ਵਿੱਚ ਗੱਲ ਕਰ ਰਹੇ ਸੀ, ਹਾਈ ਸਪੀਡ ਦੀ ਸੀ।
ਜਾਂ ਹਾਈ ਸਪੀਡ ਦੀ ਆਪਾਂ ਗੱਲ ਕੀਤੀ ਵੀ ਫੋਰਡ ਨਾਲੋਂ ਵੀ ਤੇਜ਼ ਸੀ ਉਨਾਹਠ ਗਿਆਰਾਂ ਕਿਸੇ ਟਾਈਮ, ਹਨਾ।
ਹਾਂ, ਬਟ ਉਹਦੇ ਪਤਾ ਨਹੀਂ ਕਿਉਂ ਆਪਣੇ ਲੋਕ ਵੀ ਇਹ ਚੀਜ਼ ਨੂੰ ਤਰਕ ਦੇ ਆਧਾਰ ਤੇ ਨਹੀਂ ਗੱਲ ਕਰਦੇ ਵੀ।
ਆਪਾਂ ਨਾ ਥੋੜ੍ਹੀ ਜਿਹੀ ਗੱਲ ਹਰੇਕ ਨੂੰ ਜ਼ਿਆਦਾ ਪਰਸਨਲ ਲੈ ਜਾਂਦੇ ਆ, ਵੀ ਜੇ ਆਪਾਂ ਕਿਸੇ ਦੀ ਵੀ ਹੁਣ ਆਪਣੇ ਲੜਾਈਆਂ ਪੰਜਾਬ 'ਚ ਖਾਸ ਕਰਕੇ ਐਂ ਹੁੰਦੀਆਂ ਵੀ ਜੇ ਕੋਈ ਕਿਸੇ ਊਈਂ ਕਿਸੇ ਨੂੰ ਵੈਸੇ ਹੀ ਖੰਘ ਆ ਗਈ, ਕਹਿੰਦੇ ਖੰਗੂਰਾ ਮਾਰ ਗਿਆ ਮੈਨੂੰ, ਤੇ ਗਲ 'ਚ ਹੱਥ ਪਾ ਲੈਂਦੇ ਆ ਨਾ।
ਹਾਂ, ਹੰਗੂਰਾ ਮਾਰ ਗਿਆ। ਤਰਕ ਦੇ ਆਧਾਰ ਤੇ ਗੱਲ ਕਰ ਰਹੀ ਸੀ ਜੋ ਹੈਗੀ ਹੈ ਨਾ।
ਤਰਕ ਤਰਕ ਇਹ ਆ ਬਾਈ, ਨਾ ਤਾਂ ਹੁਣ ਫੋਰਡ ਕੰਪਨੀ ਮੇਰੀ ਆ ਨਾ ਤੇਰੀ ਆ, ਇਹ ਤਾਂ ਹੈਨਰੀ ਫੋਰਡ ਦੀ ਸੀਗੀ, ਹਨਾ।
ਹਾਂ ਬਈ ਬਿਲਕੁਲ। ਹਾਂ, ਬੀਤ ਗਏ।
ਉਹ ਵਿਚਾਰੇ ਕਦੋਂ ਦੇ ਬੀਤ ਗਏ, ਉਦੋਂ ਬਾਅਦ ਹੈਨਰੀ ਫੋਰਡ ਦਾ ਮੁੰਡਾ ਆਇਆ, ਹਨਾ, ਤੇ ਉਹਨਾਂ ਦੇ ਬੀਤ ਗਏ।
ਹਾਂ।
ਜੀਟਰ ਕੰਪਨੀ ਇਹ ਉੱਥੋਂ ਦੀ ਚੈਕੋਸਲੋਵਾਕੀਆ ਦੀ ਗੌਰਮੈਂਟ ਦੀ ਸੀਗੀ, ਪ੍ਰੋਫੈਸਰ ਮੂਸਲ ਵਰਗੇ ਇਹਨੂੰ ਬਣਾਉਂਦੇ ਰਹੇ, ਜਾਂ ਫਰਗੂਸਨ ਸੀਗੀ, ਉਹ ਹੈਰੀ ਫਰਗੂਸਨ ਨਾਂ ਦਾ ਬੰਦਾ ਸੀਗਾ, ਇੰਟਰਨੈਸ਼ਨਲ ਅਮਰੀਕਾ ਦੀ ਸੀਗੀ।
ਹਾਂ ਬਈ। ਠੀਕ ਹੈ ਬਈ।
ਹੁਣ ਆਪਾਂ ਤਾਂ ਇਹ ਚੀਜ਼ਾਂ ਬਾਏ ਕੀਤੀਆਂ, ਆਪਾਂ ਬਣਾਈਆਂ ਥੋੜ੍ਹਾ ਇਹ।
ਹੂੰ। ਬਿਲਕੁਲ ਬਈ।
ਆਪਾਂ ਹੁਣ ਕਹਿ ਦਈਏ ਆਪਾਂ ਵੀ ਨਹੀਂ ਨਹੀਂ ਵੀ ਤੁਸੀਂ ਵੀ ਫੋਰਡ ਨਿੰਦਤਾ, ਨਿੰਦਿਆ ਨੀਗਾ।
ਤਕਨੀਕ ਵਾਈਜ਼ ਆਪਾਂ ਗੱਲ ਕਰਦੇ ਆਂ ਬਈ, ਫੋਰਡ ਦੀ ਜਿਹੜੀ ਰੇਟਡ ਆਰ ਪੀ ਐਮ ਇਹਦੇ ਸੀਗੇ, ਉਹਦੇ ਬਾਈ ਸੌ ਦੇ ਹਿਸਾਬ ਦੇ ਨਾਲ ਜਿਹੜੀ ਇਹਦੀ ਬੰਨੀ ਹੋਈ ਸਪੀਡ ਸੀਗੀ ਛੱਤੀ ਸੌ ਦੀ, ਉਹਨੂੰ ਭਜਾ ਭਾਵੇਂ ਸੱਤਰ ਸੱਤਰ ਪਝੱਤਰ ਤੱਕ ਭੱਜ ਲੈਂਦਾ ਇਹ।
ਹਾਂ, ਇਹ ਤਾਂ ਆਪਾਂ ਮੰਨਦੇ ਵੀ ਖੱਡਿਆਂ ਤੇ ਜਿਵੇਂ ਆਹ ਝਿਰੀਆਂ ਲਾਈਆਂ, ਇਹਨਾਂ ਨੂੰ ਵਧੀਆ ਮੰਨਿਆ ਜਾਂਦਾ, ਪਿੱਛੇ ਬਹੁਤ ਭੱਜਦਾ ਇਹ ਟਰੈਕਟਰ।
ਹਾਂ ਹਾਂ ਹਾਂ, ਬਹੁਤ ਭੱਜਦਾ ਬਾਈ, ਇਹਦੀ ਬੈਕ ਸਪੀਡ ਬਹੁਤ ਜ਼ਿਆਦਾ ਸੀਗੀ ਹੈ ਨਾ, ਸੋਲਾਂ ਕਿਲੋਮੀਟਰ ਪਿੱਛੇ ਨੂੰ ਭੱਜਦੇ ਆ ਇਹ।
ਹੂੰ। ਹਾਂ ਹਾਂ, ਬਿਲਕੁਲ ਬਿਲਕੁਲ।
ਪਰ ਚੱਕਰ ਇਹ ਆ ਵੀ ਇਹਨਾਂ ਦੇ ਵਿੱਚ ਵੱਡੀ ਦਿੱਕਤ ਸੀਗੀ ਇਹ, ਕਿਉਂਕਿ ਆਮ ਸਾਰੇ ਟਰੈਕਟਰਾਂ ਦੇ ਵਿੱਚ ਨਾ ਜਿਵੇਂ ਰਿਡਕਸ਼ਨ ਆ, ਇੱਕ ਰਿਡਕਸ਼ਨ ਰਿਡਿਊਸ ਕਰਦੇ ਆ ਹਵਾ, ਜਿਵੇਂ ਜਿਵੇਂ ਕਰਾਉਨ ਦੇ ਸਪੀਡ ਤੋਂ ਜਿਹੜੀ ਐਕਸਲਾਂ ਦੀ ਸਪੀਡ ਆ ਉਹ ਘੱਟ ਆ।
ਹਾਂ ਹਾਂ ਹਾਂ। ਹੂੰ। ਅੱਛਾ ਬਾਈ।
ਇਹਦੀ ਫੋਰਡ ਦੀ ਤੇ ਮੈਸੀ ਦੀ ਇਹਦੀ ਸੇਮ ਆ। ਇਹ ਸਿੱਧੇ ਕਰਾਉਨ ਦੇ, ਮਤਲਬ ਸਿੱਧੇ ਆਪਾਂ ਕਹਿ ਲਈਏ ਵੀ ਡਿਫਰੈਂਸ਼ੀਅਲ ਬਾਡੀ ਦੇ ਸਟਾਰਾਂ ਦੇ ਵਿੱਚ ਸਿੱਧੇ ਐਕਸਲ ਪੈਂਦੇ ਆ ਫੋਰਡ।